ਗੁਰ ਸ਼ਬਦ ਬੁਝਾਈ। ਤੇਰੀ ਸੇਵਾ ਸੋ ਕਰੇ ਜਿਸ ਨੂੰ ਲਹਿ ਤੂੰ ਲਾਈ। ਬਿਨ ਸੇਵਾ ਕਰੇ ਨਾ ਪਾਇਆ, ਦੂਜੈ ਭਰਮ ਖੁਆਈ। ਸੋ ਕਿਉ ਮਨੋ ਵਿਸਾਰੀਐ, ਨਿਰਦੇਵੈ ਚੜੈ ਸਮਾਇਆ। ਜੀਉ ਪਿੰਡ ਸਭ ਤਿਸ ਦਾ, ਸੋ ਤਿਨੈ ਵਿੱਚ ਪਾਇਆ। ਜਾਂ ਕਿਰਪਾ ਕਰੇ ਤਾਂ ਸੇਵੀਐ, ਸੇਵ ਸੱਚ ਸਮਾਇਆ। ਲਾਲਾ ਸੋ ਜੀਵਤ ਮਰੈ, ਮਰ ਵਿੱਚੋਂ ਆਪ ਗਵਾਏ। ਬੰਧਨ ਟੂਟੈ ਮੁਕਤ ਹੋਏ, ਤ੍ਰਿਸ਼ਨਾ ਅਗਨ ਬੁਝਾਏ। ਸਭ ਮੈ ਨਾਮ ਨਿਧਾਨ ਹੈ, ਗੁਰਮੁਖ ਕੋ ਪਾਏ। ਲਾਲੈ ਵਿੱਚ ਗੁਣ ਕਿਛ ਨਹੀਂ, ਲਾਲਾ ਗੁਣਿਆਰ। ਤੁਧ ਜੇਵਡ ਦਾਤਾ ਕੋ ਨਹੀਂ, ਤੂੰ ਬਖਸ਼ਣਹਾਰ। ਤੇਰਾ ਹੁਕਮ ਲਾਲਾ ਮੰਨੇ, ਕਰਨੀ ਸਾਰ। ਗੁਰ ਸਾਗਰ ਅੰਮ੍ਰਿਤਸਰ, ਜੋ ਇੱਛੈ ਸੋ ਫਲ ਪਾਏ। ਨਾਮ ਪਦਾਰਥ ਅਮਰ ਹੈ, ਹਿਰਦੈ ਮਨ ਵਸਾਏ। ਗੁਰ ਸੇਵਾ ਸਦਾ ਸੁਖ ਹੈ, ਜਿਸਨੂੰ ਹੁਕਮ ਮਨਾਏ। ਸੋਨਾ ਰੂਪਾ ਸਭ ਤਾਤ ਹੈ, ਮਾਟੀ ਰਲ ਜਾਈ। ਬਿਨ ਨਾਮੈ ਨਾਲ ਨ ਚੱਲੀ, ਸਤਿਗੁਰ ਬੂਝ ਬੁਝਾਈ। ਨਾਨਕ ਨਾਮ ਰਤੇ ਸੇ ਨਿਰਮਲੇ, ਸਾਚੇ ਰਹੇ ਸਮਾਈ। ਮਾਰੂ ਮਹੱਲਾ ਪਹਿਲਾ। ਹੁਕਮ ਪਿਆਰੈ ਨਾ ਨਹੀਂ, ਤੁਰ ਫਾਟੈ ਚੀਰੈ। ਇਹੋ ਮਨ ਅਵਗੁਣ ਬਾਧਿਆ, ਸੋ ਦੇ ਸਰੀਰੈ। ਪੂਰੈ ਗੁਰਮੁਖ ਸਾਈਐ, ਸਭ ਗੁਣੈ ਫਕੀਰੈ। ਕਿਉ ਰਹੀਐ ਉਠ ਚੱਲਣਾ, ਬੁਝ ਸ਼ਬਦ ਵਿਚਾਰਾ। ਜਿ ਤੂੰ ਮੇਲੈ ਸੋ ਮਿਲੈ, ਤੁਰ ਹੁਕਮ ਪਾਰਾ। ਰਹਾਉ। ਜਿਉ ਤੂੰ ਰਾਖੈ ਤਿਉ ਰਹਾ, ਜੋ ਦੇਹ ਸੋ ਖਾਉ। ਜਿਉ ਤੂੰ ਚਲਾਵੈ ਤਿਉ ਚਲਾ, ਮੁਖ ਅੰਮ੍ਰਿਤ ਨਾਉ। ਮੇਰੇ ਠਾਕੁਰ ਹੱਥ ਵਡਿਆਈਆਂ, ਮੇਲੈ ਮਨ ਚਾਉ। ਕੀਤਾ ਕਿਆ ਸਲਾਹੀਐ, ਕਰ ਦੇਖੈ ਸੋਈ। ਜਿਨ ਕੀਆ ਸੋ ਮਨ ਵਸੈ, ਮੈਂ ਅਵਰ ਨ ਕੋਈ। ਸੋ ਸਾਚਾ ਸਾਲਾਹੀਐ, ਸਾਚੀ ਪਤ ਹੋਈ। ਪੰਡਤ ਪੜਨਾ ਪਹੁੰਚਈ, ਬਹੁ ਆਲ ਜੰਜਾਲਾ। ਪਾਪ ਦੁਨ ਦੋਇ ਸੰਗਮੇ, ਖੁੰਦਿਆ ਜਮ ਕਾਲਾ। ਵਿਛੋੜਾ ਭਉ ਵਿਸਰੈ, ਪੂਰਾ ਰਖਵਾਲਾ। ਜਿਨ ਕੀ ਲੇਖੈ ਪਤ ਪਵੈ, ਸੇ ਪੂਰੇ ਭਾਈ। ਪੂਰੈ ਪੂਰੀ ਮਤ ਹੈ, ਸੱਚੀ ਵਡਿਆਈ। ਦੇ ਦੇ ਤੋਟ ਨ ਆਵੀ, ਲੈ ਲੈ ਥਕ ਪਾਈ। ਖਾਰ ਸਮੁੰਦਰ ਢੰਢੋਲੀਐ, ਇਕ ਬੜੀਆਂ ਪਾਵੈ। ਦੋਇ ਦਿਨ ਚਾਰ ਸੁਹਾਵਣਾ, ਮਾਟੀ ਤਿਸ ਖਾਵੈ। ਗੁਰ ਸਾਗਰ ਸਤ ਸੇਵੀਐ, ਦੇ ਤੋਟ ਨ ਆਵੈ। ਮੇਰੇ ਪ੍ਰਭ ਭਾਵਨ ਸੇ ਉਜਲੇ ਸਭ ਮੈਲ ਪਰੀਜੈ।
ਮਹਿਲਾ ਉਜਤਾ ਥੀਐ ਪਾਰਸ ਸੰਗ ਭੀਜੈ, ਬੰਨੀ ਸਾਚੇ ਲਾਲ ਕੀ ਕਿਲ ਕੀਮਤ ਕੀਜੈ। ਪੇਖੀ ਹਾਥ ਨ ਲੱਭਈ ਤੀਰਥ ਨਹੀਂ ਦਾਨੀ। ਪੁੱਛੋ ਵੇਦ ਪੜੰਤਿਆ ਮੁਠੀ ਮਿਣ ਮਾਨੇ। ਨਾਨਕ ਕੀਮਤ ਸੋ ਕਰੈ ਪੂਰਾ ਗੁਰ ਗਿਆਨੇ। ਮਾਰੂ ਮਹੱਲਾ ਪਹਿਲਾ। ਪਰਮੁਖ ਲਹਿਰ ਕਰ ਤਜ ਵਿਕੂਚੈ, ਅਵਰਾ ਕੇ ਕਰ ਹੇਰੈ। ਗ੍ਰਹਿ ਧਰਮ ਗਵਾਏ ਸਤਿਗੁਰੂ ਨਾ ਭੇਟੈ, ਦੁਰਮਤ ਘੁੰਮਣ ਘੇਰੈ। ਬਸੰਤਰ ਪਵੈ ਪਾਠ ਪੜ ਥਾਕਾ, ਤ੍ਰਿਸ਼ਨਾ ਹੋਏ ਵਧੇਰੈ। ਕਾਚੀ ਭੰਡੀ ਸ਼ਬਦ ਨਾ ਚੀਨੈ, ਉਦਰ ਭਰੈ ਜੈਸੇ ਢੋਰੈ। ਬਾਬਾ ਐਸੀ ਰਮਤ ਰੋਇ ਸੰਨਿਆਸੀ, ਗੁਰ ਕੈ ਸ਼ਬਦ ਏਕ ਲਿਵ ਲਾਗੀ, ਤ੍ਰਿ ਨਾਮ ਰਤੇ ਤ੍ਰਿਪਤਾਸੀ। ਰਹਾਉ। ਘੋਲੀ ਗੇਰੂ ਰੰਗ ਚੜਾਇਆ, ਬਸਤਰ ਭੇਖ ਭੇਖਾਰੀ। ਕਾਪੜ ਫਾਰ ਬਣਾਈ ਕੀਂਥਾ, ਝੋਲੀ ਮਾਇਆ ਧਾਰੀ। ਘਰ ਘਰ ਮੰਗੈ ਜਗ ਪਰ ਬੋਲੈ, ਅੰਧੈ ਪਤਹਾਰੀ। ਭਰਮ ਪੁਰਾਣਾ ਸ਼ਬਦ ਨਾ ਚੀਨੈ, ਜੂਐ ਬਾਜੀ ਹਾਰੀ। ਅੰਤਰ ਅਗਨ ਗੁਰ ਬਿਨ ਬੁਝੈ, ਬਾਹਰ ਪੂਰ ਤਾਪੈ। ਗੁਰ ਸੇਵਾ ਬਿਨ ਭਗਤ ਨਾ ਹੋਵੀ, ਕਿਉ ਕਰ ਚੀਨ ਸਿਆਪੈ। ਨਿੰਦਾ ਕਰ ਕਰ ਨਰਕ ਨਿਵਾਸੀ, ਅੰਤਰ ਆਤਮ ਜਾਪੈ। 68 ਤੀਰਥ ਭਰਮ ਵਿਕੂਚੈ, ਕਿਉ ਮਲ ਧੋਪੈ ਪਾਪੈ। ਛਾਣੀ ਖਾਕ ਵਿਭੂਤ ਚੜਾਈ, ਮਾਇਆ ਕਾ ਮਗ ਜੋਹੈ। ਅੰਤਰ ਬਾਹਰ ਏਕ ਨ ਜਾਣੈ, ਸਾਚ ਕਹੈ ਤੇ ਸੋ ਹੈ।